ਇਹ ਜੇ ਫੁੱਟਣ ਲੱਗੀਆਂ ਟਾਹਣੀ, ਔਗਣ ਵਾਲੀ ਨੂੰ ਇੱਥੇ ਨੱਪ ਲਓ। ਇਹਦਾ ਉਹ ਤੋਂ ਰਸਾ ਹੀ ਲੈ ਰਹੀ ਹੈ ਨਾ, ਕੁਛ ਤਾਂ ਨੁਕਸਾਨ ਕਰ ਰਹੀ ਹੈ ਨਾ। ਜੇ ਟਾਹਣੀ ਫੁੱਟੂਗੀ, ਫਲ ਤਾਂ ਜਾਂ ਲੱਗੂਗਾ ਲੱਗੂਗਾ, ਪਰ ਟਾਹਣੀ ਵੀ ਤਾਂ ਰਸੇ ਨਾਲੇ ਬਣਦੀ ਹੈ। ਉਹ ਕਹਿੰਦੇ ਸੀ ਵੀ ਜੇ ਖਿਆਲ ਮਾੜਾ ਹੋਵੇ, ਉਹਨੂੰ ਤਿਆਗ ਦਈਏ ਤਾਂ ਪਾਪ ਨਹੀਂ। ਖਿਆਲ ਮਾੜਾ ਅੰਦਰ ਹੈ, ਪਾਪ ਨਹੀਂ। Gurbani ਕਹਿੰਦੇ ਨਹੀਂ, ਖਿਆਲ ਪੈਦਾ ਹੋਣ ਨੂੰ ਜਿਹੜੀ ਐਨਰਜੀ ਲੱਗੀ, ਲਾਸ ਹੋ ਗਿਆ। ਮਨਸਾ ਪਾਪ ਕਹਿੰਦੇ ਨੇ ਇਹਨੂੰ। ਵੇਦ ਵਿੱਚ ਮਨਸਾ ਪਾਪ ਸੀ, ਮਨ ਦੇ ਵਿੱਚ ਇੱਛਾ ਹੋਣੀ ਹੀ ਪਾਪ ਹੈ। ਇੱਛਾ ਹੀ ਕਿਉਂ ਪੈਦਾ ਹੋਈ? ਟਾਹਣੀਆਂ ਕਿਉਂ ਪੈਦਾ ਹੋਣ ਦਿੱਤੀ? ਜੇ ਟਾਹਣੀ ਨੂੰ ਫਲ ਨਹੀਂ ਲੱਗਣ ਦੇਣਾ ਤੁਸੀਂ। ਉਹ ਟਾਹਣੀ ਦੀ ਛਾਂ ਵੀ ਮਾੜੀ ਹੈ, ਉਹਦੇ ਉਹਦੇ ਵਿੱਚ ਅੱਗ ਵਰਸਣ, ਮਾਇਆ ਵਰਸਣੀ ਹੈ ਛਾਂ ਚੋਂ ਵੀ। ਜਿਹੜਾ ਉਹਦਾ ਪੱਤਾ ਵੀ ਖਾ ਲੂ, ਉਹਨੂੰ ਵੀ ਟੇਸਟ ਹੋਰ ਆਉਣਾ।